ਹਾਏ ਪੁੱਤ ਦਾ ਲੋਕੋ ਵੇ ਬੁਰਾ ਵਿਛੋੜਾ, ਕੀ ਤਕਦੀਰੇ ਤੈਂ ਮਾਰਿਆ ਲੋੜਾ। ਹੋ ਤੇਰੀ ਮਾਂ ਮਰ ਗਈ ਬੇਥਾਂ ਵੇ ਪੁੱਤ ਜਾਂਦੀ ਵਾਰੀ, ਇੱਕ ਵਾਰੀ ਕਹਿ ਦੇ ਮੈਨੂੰ ਮਾਂ ਸੋਹਣਿਆ ਜਾਂਦੀ ਵਾਰੀ। ਹਾਏ ਡਾਂਗਿਆ ਨਾਗ ਨਾ ਮੰਗਿਆ ਪਾਣੀ, ਉੱਠ ਪੁੱਤ ਵੇ ਤੇਰੇ ਖੇਡਣ ਹਾਣੀ। ਹੋ ਖੇਡ ਲੈ ਠੰਡੜੀ ਛਾਂ ਵੇ ਪੁੱਤ ਜਾਂਦੀ ਵਾਰੀ, ਇੱਕ ਵਾਰੀ ਕਹਿ ਦੇ ਮੈਨੂੰ ਮਾਂ ਸੋਹਣਿਆ ਜਾਂਦੀ ਵਾਰੀ। ਹਾਏ ਪੁੱਤ ਦਾ ਲੋਕੋ ਵੇ ਬੁਰਾ ਵਿਛੋੜਾ, ਕੀ ਤਕਦੀਰੇ ਤੈਂ ਮਾਰਿਆ ਲੋੜਾ। ਹੋ ਤੇਰੀ ਮਾਂ ਮਰ ਗਈ ਬੇਥਾਂ ਵੇ ਪੁੱਤ ਜਾਂਦੀ ਵਾਰੀ, ਇੱਕ ਵਾਰੀ ਕਹਿ ਦੇ ਮੈਨੂੰ ਮਾਂ ਸੋਹਣਿਆ ਜਾਂਦੀ ਵਾਰੀ। ਹਾਏ ਡਾਂਗਿਆ ਨਾਗ ਨਾ ਮੰਗਿਆ ਪਾਣੀ, ਉੱਠ ਪੁੱਤ ਵੇ ਤੇਰੇ ਖੇਡਣ ਹਾਣੀ। ਹੋ ਖੇਡ ਲੈ ਠੰਡੜੀ ਛਾਂ ਵੇ ਪੁੱਤ ਜਾਂਦੀ ਵਾਰੀ, ਇੱਕ ਵਾਰੀ ਕਹਿ ਦੇ ਮੈਨੂੰ ਮਾਂ ਸੋਹਣਿਆ ਜਾਂਦੀ ਵਾਰੀ।